ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਭੰਡਾਲ ਦੋਨਾ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਕਪੂਰਥਲਾ। ਅੱਜ ਦੀ ਵੀਡੀਓ 'ਚ ਟੋਟਲ 9 ਨਗ ਆ ਜੀ, ਜਿਨ੍ਹਾਂ ਚੋਂ 7 ਤੋਕੜ ਗੱਬਣ ਚੈੱਕ ਪਾਸ ਨੇ ਜੀ, ਇੱਕ ਸੂਇਆ ਸਵਾਇਆ ਤੇ ਇੱਕ ਗੱਬਣ ਸਮਾਂ ਹਜੇ ਲੈਂਦਾ ਹੈ, ਜਿਹਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਇੱਕ ਸਪੈਸ਼ਲ ਬੇਨਤੀ ਹੈ ਵੀਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਆਪਾਂ ਨੂੰ ਕਪੂਰਥਲਾ ਪੈਂਦਾ ਵੀਰੇ।
ਮੋਬਾਈਲ ਨੰਬਰ ਜੀ?
77103 78870। ਇੱਕ ਦੂਜੇ ਬਾਈ ਦਾ ਵਾ 85578 87703।
ਠੀਕ ਹੈ ਵੀਰੇ, ਦੋ ਨੰਬਰ ਹੈ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਅੱਜ ਤੋਂ ਕਰ ਲੈਂਦੇ।
ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਵੀਰੇ।
ਠੀਕ ਹੈ ਜੀ।
ਤੇ ਹਜੇ ਮਤਲਬ 2 ਮਹੀਨਿਆਂ ਦੀ ਕੱਚੀ ਆ, ਡਰਾਈ ਹੋਈ ਹੋਈ ਆ।
ਠੀਕ ਹੈ ਜੀ। ਇਸ ਵਕਤ ਦੂਜੇ ਸੂਏ ਸੂਣਾ, ਪਹਿਲੇ ਸੂਈ ਵੀ ਆ ਤੇ 7 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ, ਦੁੱਧੋਂ ਡਰਾਈ ਆ,
ਸੂਣਾ ਪਹਿਲੇ ਸੂਈ ਹੋਈ ਆ, ਦੂਜੇ ਗੱਬਣ ਚੈੱਕ ਪਾਸ ਆ, ਅਗਲਾ ਆਪਦੀ ਕਰਾ ਕੇ ਲੈ ਜਾਵੇ। ਦੁੱਧੋਂ ਡਰਾਈ ਆ ਤਾਂ 28 29 ਕਿਲੋ ਦੁੱਧ ਦਿੱਤਾ ਇਹਨੇ।
ਥਣਾਂ ਦੀ ਡਨ ਆ ਜੀ,
ਥਣਾ ਦੀ ਡਾਨਾ, ਥਣਾ ਦੀ ਅਗਲੇ ਦੇ ਘਰ ਤੱਕ ਗਾਰੰਟੀ ਹੋਊਗੀ।
ਸੀਮਨ ਲੱਗਿਆ ਕੋਈ ਰਿਕਾਰਡ ਦਾ?
ਸੀਮਨ ਇਹਦੇ ਲੱਗਾ ਤੇ ਡੈਨਮਾਰਕ ਦਾ ਵਾ, ਪਤਾ ਨਹੀਂ 120 ਕਹਿੰਦੇ 128 ਕਹਿੰਦੇ ਸੀ, ਆਪਾਂ ਉਹ ਪੂਰੀ ਡਿਟੇਲ ਲੈ ਦੇਵਾਂਗੇ, ਸਾਰੀਆਂ ਦੀ ਡਿਟੇਲ ਲੈ ਦੇਵਾਂਗੇ।
ਠੀਕ ਹੈ ਵੀਰੇ, ਠੀਕ ਹੈ ਜੀ,
ਇੱਕੋ ਹੀ ਘਰ ਚੋਂ 5 ਬੱਚੀਆਂ ਆਈਆਂ ਵਾ, ਰਿਕਾਰਡ ਉਹਦੇ ਤੋਂ ਪਿਆ ਵਾ, ਮੁੰਡੇ ਨੇ ਕੈਨੇਡਾ ਚਲ ਜਾਣਾ ਵਾ, ਉਹਦੇ ਕੋਲੋਂ ਆਪਾਂ ਸਾਰੀਆਂ ਇਕੱਠੀਆਂ ਕਰੀਆਂ, ਸਾਰਾ ਰਿਕਾਰਡ ਮਿਲ ਜੂ, ਜਿਹਦੇ ਜਿਹੜਾ ਟੀਕਾ ਲੱਗਾ ਸਾਰਾ ਮਿਲ ਜੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ, ਦੁੱਧੋਂ ਇਸ ਵਕਤ ਡਰਾਈ ਆ, ਫੁੱਲ ਵੱਡਾ ਕੱਦ ਕਾਠ ਆ ਵੈੜ ਦਾ ਜੀ, 28-29 ਕਿਲੋ ਕਪੈਸਿਟੀ ਵਾਲੀ ਗਾਂ ਏ, ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ।
ਦੂਜੇ ਲਈ ਗੱਬਣ, ਬਾਕੀ ਕੱਦ ਦੇ ਵੀਰੇ 6 ਫੁੱਟ ਦੇ ਲਾਗੇ ਮੰਨੇ ਕੱਦ ਹੋਣਾ
ਡੈਨਮਾਰਕਾਂ ਦੇ ਸੀਮਨ ਤੋਂ ਗੱਭਣ, ਕੁਆਲਿਟੀ ਬਹੁਤ ਆ ਵੈੜ ਦੀ। 2 ਮਹੀਨੇ ਸਾਂਭਣ ਵਾਲੀਆਂ ਚੀਜ਼ਾਂ ਤੇ 2 ਮਹੀਨੇ ਸਾਂਭ ਲਈ।
ਵੀਰੇ। ਉਹੋ ਜਿਹੇ ਭਾਅ ਆ, 2 ਮਹੀਨਿਆਂ ਬਾਅਦ ਓਦਾਂ ਵੀ 1.25 ਲੱਖ ਦੀ ਆ।
ਸਹੀ ਗੱਲ ਆ ਜੀ, 2 ਮਹੀਨੇ
ਹਾਂਜੀ, ਹੁਣ ਤੇ ਆਪਾਂ ਡਬਲ ਰੁਪਈਆਂ ਦੀ ਆ।
ਠੀਕ ਆ, ਇਹ ਤਾਂ ਗੱਲ ਹੈਗੀ ਆ। 2 ਮਹੀਨੇ ਜਿਹਨੇ ਸਾਂਭ ਲਈ ਸਾਂਭ ਲਈ, ਮੋੜ ਲਿਆਈ ਵੀਰੇ। ਬਰੀਡ ਦਾ ਅੰਤ ਕੋਈ ਨਹੀਂ, ਫੁੱਲ ਚੰਗੀ ਬਰੀਡ ਆ, ਕੱਦ ਕਾਠ ਤਾਂ ਹੱਦੋਂ ਵੱਧ ਵੱਡਾ ਬਾਈ ਦੇ, ਲਾ ਲਓ ਹਿਸਾਬ ਵੀਰੇ, ਬਾਈ ਦੇ ਮੋਢੇ ਤੋਂ ਵੀ ਪੂਰਾ ਤਾਂ ਹੀ ਜਾਂਦੀ ਹੈ ਜੀ।
ਕੱਦ ਦੇਖ ਵੀਰੇ, ਕੱਦ 6 ਫੁੱਟ ਦੇ ਲਾਗੇ ਬੰਨੇਗਾ।
ਫੁੱਲ ਚੰਗੀ ਵੈੜ ਆ ਜੀ। ਬਾਕੀ ਚੈੱਕ ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ ਸਾਰਿਆਂ ਦੀ ਫੋਨ ਆ, ਫੋਨ ਤੇ ਹੋਊਗੀ।
ਹੋਊ।
ਆ ਇਹ ਅੰਦਾਜ਼ਾ ਲਾ ਦਿੰਦੇ ਵੀ ਆਪਣੇ ਕੋਲ 50,000 ਤੋਂ ਸ਼ੁਰੂ 75,000 ਤੱਕ ਰੈਂਟ ਵਾ, ਐਂਡ ਵਾ। ਤੇ ਦੁੱਧ 10 ਕਿਲੋ ਤੋਂ ਲੈ ਕੇ 14 ਕਿਲੋ ਤੱਕ ਵੈੜਾਂ ਦੇ ਥੱਲੇ ਹੈਗਾ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਬਾਕੀ ਕੱਲੀ ਕੱਲੀ ਦੀ ਡਿਟੇਲ ਹੈ ਤੁਸੀਂ ਲੈ ਕੇ ਦਿੰਨਾ, ਮੁੱਲ ਫੋਨ ਤੇ ਆ। 2 ਨੰਬਰ ਵੈੜ, ਪਹਿਲਾਂ ਤਾਂ ਹਾਈਟ ਵਜਨ ਚੈੱਕ ਕਰੋ, ਸੂਆ ਕਿੰਨਵਾਂ ਸੂਈ ਆ ਤੇ ਕਿੰਨਵੇਂ ਵਾਸਤੇ ਗੱਭਣ।
ਵੀਰੇ, ਦੂਜੇ ਲਈ ਗੱਬਣ ਆ, ਪਹਿਲਾ ਸੂਆ ਸੂਈ ਹੋਈ ਆ ਤੇ ਦੁੱਧ ਦੇ ਥੱਲੇ 14 ਕਿਲੋ ਆ, ਹਾਂ ਦੋ ਟਾਈਮ ਚੋਲਵੇ ਤੇ 1.5 ਮਹੀਨੇ ਦੀ ਗੱਬਣ ਵਾ।
ਠੀਕ ਹੈ ਜੀ। ਦੁੱਧ ਜੀ ਜੋਕ ਕੇ ਦੇ ਦਾਂਗੇ,
ਆਪਾਂ ਬਲੱਡ ਟੈਸਟ ਕਰਕੇ ਲੈ ਕੇ ਆਏ ਵੈੜ ਨੂੰ। ਤੇ ਹਾਂ, ਤੇ ਜੇ ਘਰ ਤੱਕ ਗਾਰੰਟੀ ਲੈਣੀ ਅਗਲਾ 1.5 ਮਹੀਨੇ ਤਾਈਂ ਚੈੱਕ ਕਰਾ ਲਵੇ, ਆਪਾਂ ਨੂੰ ਗਾਂ ਵਾਪਸ ਕਰ ਲਵਾਂਗੇ ਜੇ ਖਾਲੀ ਹੋਊਗੀ।
ਬਲੱਡ ਟੈਸਟ। ਠੀਕ ਆ, ਠੀਕ ਹੈ ਜੀ। ਜੇ ਖਾਲੀ ਹੋਊਗੀ ਉਹ ਲਿਖ ਲਿਖਾ ਕਰ ਲਵੇ।
ਹਾਂ ਹਾਂ,
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਦੂਜੇ ਸੂਏ ਤੇ।
ਬਾਕੀ ਵੀਰੇ ਇਹਦਾ ਭਾਅ ਹੋਣਾ ਦੁੱਧ ਦੇ ਹਿਸਾਬ ਨਾਲ ਹੀ ਹੋਣਾ, ਚਾਹੇ ਖਾਲੀ ਮੰਨ ਕੇ ਲੈ ਲਵੇ ਅਗਲਾ।
ਠੀਕ ਹੈ ਜੀ, ਚਾਹੇ ਖਾਲੀ ਮੰਨ ਕੇ ਲੈ ਜੀ। ਠੀਕ ਹੈ ਵੀਰੇ, ਫੁੱਲ ਵਜਨ ਵਜੂਦ ਆ ਜੀ।
ਹਾਂ, ਜਿੰਨਾ ਦੁੱਧ ਆ ਉਸ ਹਿਸਾਬ ਨਾਲ ਹੀ ਭਾਅ ਹੋਣਾ। ਵੈੜ ਤਾਂ ਵੀਰੇ 1.5 ਲੱਖ ਦੀ ਆ ਤਿਆਰ ਹੋ ਕੇ।
ਜਿੱਦੇ ਤਿਆਰ ਹੋ ਗਈ ਉਹਦੇ 1.5 ਲੱਖ ਦੀ ਹੈਗੀ ਹੈ ਵੀਰੇ, ਹੱਕ ਆ ਫੁੱਲ।
ਹਾਂ, 14 ਕਿਲੋ ਦੁੱਧ ਦੇਣ ਦੀ ਬਾਈ।
ਇਸ ਵਕਤ 14 ਕਿਲੋ ਦੁੱਧ ਜੋਖ ਕੇ ਲੈ ਜਿਓ।
ਹਾਂ, 14 ਕਿਲੋ ਰੈਡੀ ਆ ਹਲੇ।
ਮੱਝਾਂ ਵਾਂਗੂ ਚੌੜੀ ਪਈ ਆ, ਫੁੱਲ ਵੱਡਾ ਕੱਦ ਕਾਠ ਆ ਜੀ।
29 ਕਿਲੋ ਦੁੱਧ ਦਿੱਤਾ ਵੈੜ ਨੇ।
1.5 ਮਹੀਨੇ ਤੇ ਬਲੱਡ ਸੈਂਪਲ ਤੇ ਪਾਸ ਆ ਜੀ।
ਹਾਂਜੀ,
ਤੁਸੀਂ ਚਾਹੇ ਬਾਈ ਨਾਲ ਗੱਲਬਾਤ ਕਰ ਲਿਓ, ਜੇ ਬਾਈ ਕਹਿੰਦਾ ਖਾਲੀ ਹੋਊਗੀ ਤਾਂ ਮੈਨੂੰ ਮੋੜ ਜਿਓ, ਤੇ ਜੇ ਸੌਦਾ ਹੀ ਤੁਸੀਂ ਖਾਲੀ ਦਾ ਕਰਨਾ ਤਾਂ ਵੀ ਤੁਹਾਡੀ ਇੱਛਾ ਵੀਰੇ। ਦੋਨੇ ਪਾਸੇ ਤੁਹਾਡੇ ਵਾਸਤੇ ਆਪਸ਼ਨ ਆ, ਚਾਹੇ ਤੁਸੀਂ ਖਾਲੀ ਦਾ ਸੌਦਾ ਹੀ ਕਰ ਲਿਓ, ਗੱਭਣ ਦਾ ਨਾ ਕਰਿਓ। ਫੇਰ ਬਾਈ ਕਹਿੰਦਾ ਆਪਾਂ ਦੁੱਧ ਦੇ ਹਿਸਾਬ ਨਾਲ ਹੀ ਮੁੱਲ ਲੈਣਾ। 1.5 ਮਹੀਨੇ ਦੀ ਬਲੱਡ ਸੈਂਪਲ ਤੇ ਪਾਸ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਫੁੱਲ ਵੱਡਾ ਕੱਦ ਕਾਠ, 29-30 ਕਿਲੋ ਬਾਈ ਦੱਸਦਾ ਕਿ ਦਿੱਤਾ ਵਾ।
ਬਹੁਤ ਵਧੀਆ, ਲੱਤ ਵੀ ਨਹੀਂ ਹਿਲਾਉਂਦੀ ਭਾਜੀ, ਇੰਨੀ ਠੰਡੀ ਆ
ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ। ਅੱਗੇ ਨਾਗ ਆ ਗਿਆ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਵੀਰੇ। ਇਹ ਵੀ ਦੂਜਾ ਹੀ ਆ, ਇਹ ਸਾਰੀਆਂ ਦੰਦਾਂ 'ਚ ਹੀ ਹੋਣੀਆਂ ਬਾਈ, ਆਪਾਂ ਤਾਂ ਪੱਟੇ ਹੋਣੀ ਕਿਸੇ ਦੇ, ਇੱਕ ਦੋ ਵੈੜਾਂ ਦੇ ਪੱਟੇ ਹੋਏ ਆ, ਉਹਨਾਂ ਦੀ ਗਾਰੰਟੀ ਲੈ ਲਵਾਂਗੇ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਹਨਾ ਜਦੋਂ ਫੋਨ ਤੇ ਕੋਈ ਕਰੂਗਾ ਉਹਨੂੰ ਪੱਟ ਪੱਟ ਕੇ ਦੱਸੀ ਜਾਵਾਂਗੇ।
ਠੀਕ ਹੈ ਵੀਰੇ,
ਤੇ ਇਹ ਵੈੜ ਨੇ 29 ਕਿਲੋ ਦੁੱਧ ਦਿੱਤਾ ਬਾਈ, ਫਾਰਮ ਚੋਂ ਲਿਆਂਦੀ ਆ, ਪੈਨੀਅਰ ਦਾ ਇਹਦੇ ਲੱਗਾ ਹੋਇਆ ਟੀਕਾ ABS ਦੇ ਦਾ, ਸੈਕਸਲ ਸੀਮਨ ਤੋਂ ਗੱਭਣਾ, 29 ਕਿਲੋ ਦੁੱਧ ਦਿੱਤਾ ਆ ਤੇ 4 ਮਹੀਨਿਆਂ ਤੋਂ ਪਲੱਸ ਗੱਭਣਾ।
ਠੀਕ ਹੈ ਜੀ। ਕਿੰਨੇ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਕਿੰਨਾ ਜੀ?
ਹੁਣ ਇਹ ਥੱਲੇ 12 ਕਿਲੋ ਹੋਣਾ, 12 ਕਿਲੋ 10 ਕਿਲੋ ਮੰਨ ਕੇ ਆਪਣੇ ਨਾਲ ਕਰ ਲਵੇ ਸੌਦਾ ਕੋਈ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਕੁਆਲਿਟੀ ਬਹੁਤ ਆ ਜੀ।
ਬਹੁਤ ਜ਼ਿਆਦੀ ਬਰੀਡ ਆ, ਆਉਣ ਵਾਲੇ ਸਮੇਂ ਤੇ ਬਾਈ 1.5 ਲੱਖ ਦੀ ਵੈੜ ਆ, ਮਿਲਕ ਵੈਨ ਦੇਖ ਇਹਦੀ,
ਸਹੀ ਗੱਲ ਹੈ ਜੀ। ਇੱਕ ਤਾਂ ਸਪੈਸ਼ਲ ਬੇਨਤੀ ਹੈ ਵੀਰੇ, ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਕੇ ਦੇਣੇ ਆ।
ਬਹੁਤ ਚੰਗੀਆਂ।
ਤੇ ਚੈਨਲ ਸਬਸਕ੍ਰਾਈਬ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਘੰਟੀ ਦਾ ਬਟਨ ਕਰ ਲਿਓ ਆਲ ਤੇ ਸੈੱਟ।
ਦੇਖ ਵੀਰੇ ਗਾਂ ਦੇ,
ਨਗੀਨਾ ਪੀਸ ਆ ਜੀ, 12 ਕਿਲੋ ਅੱਜ ਦਾ ਤਿਆਰ ਆ।
ਪਾਇਨੀਅਰ ABS ਦਾ ਪਾਇਨੀਅਰ ਸੀਮਨ ਆਉਂਦਾ ਬਾਈ ਦੱਸਦਾ, ਸਿਕਸਰ ਲੱਗਿਆ ਵਾ ਜੀ। ਉਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਜਾਓ, ਘਰੇ ਖੜੀ ਵੀ ਦੱਸੂਗੀ ਬਈ ਹਾਂ ਕੋਈ ਚੀਜ਼ ਖੜੀ ਆ। ਕੁਆਲਿਟੀ ਵੈੜ ਦੀ ਇੰਨੀ ਆ, ਬਰੀਡ ਦਾ ਅੰਤ ਕੋਈ ਨਹੀਂ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਪਰਖ ਉਹਨਾਂ ਨੂੰ ਜ਼ਿਆਦਾ ਹੋ। ਬਸ ਕੋਈ ਨਹੀਂ, ਬੰਨ ਲਈ ਵੀਰ, ਇਹਨੂੰ ਫੜ ਲਿਓ।
ਬਾਕੀ ਮਿਲਕ ਵੇਨ ਬਹੁਤ ਸਟਰੋਂਗ ਆ ਬਾਈ।
ਸਹੀ ਗੱਲ ਹੈ ਜੀ, ਬਰੀਕੀਆਂ ਬਹੁਤ ਨੇ ਵੈੜ ਚ, ਪਾਰਖੂ ਬੰਦਿਆਂ ਨੇ ਪਰਖ ਕਰ ਹੀ ਲੈਣੀ ਆ ਕਿਉਂਕਿ ਉਹਨਾਂ ਦਾ ਤਜਰਬਾ ਜ਼ਿਆਦਾ। ਡਿਮਾਂਡ ਇਹਦੀ ਵੀ ਫੋਨ ਤੇ ਹੀ ਰਹਿਣ ਵਾਲੀ ਹੈ ਜੀ।
ਫੋਨ ਤੇ ਵੀਰੇ, ਸਾਰੀਆਂ ਦੀ ਫੋਨ ਤੇ।
ਠੀਕ ਹੈ ਜੀ, ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀਰੇ 4 ਨੰਬਰ ਨਾਲ ਗਏ, ਇਹਦਾ ਸੂਆ ਕਿੰਨਵਾਂ ਜੀ? ਸੂਆ ਕਿੰਨਵਾਂ ਜੀ 4 ਨੰਬਰ ਦਾ ਜੀ?
ਇਹ ਵੀਰੇ ਦੋ ਦੰਦ ਆ।
ਠੀਕ ਆ, ਬੱਚਾ ਹੀ ਆ ਹਜੇ।
ਹਾਂ, ਆਪਾਂ ਜਿਹਨਾਂ ਦੇ ਤੇ ਦੰਦ ਆਪਾਂ ਪੱਟੇ ਹੋਏ ਉਹਨਾਂ ਦੇ ਆਪਾਂ ਆ ਛਿੱਗੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਇਹ ਛਿੱਗੀ ਆ,
ਜੋ ਆਪਾਂ ਕਹਿਤਾ ਉਹੀ ਹੋਊਗਾ, ਆਪਾਂ ਗਲਤ ਨਹੀਂ, ਤੈਨੂੰ ਪਤਾ ਹੀ ਆ, ਆਪਾਂ ਕਦੀ ਅੱਜ ਤਾਈਂ ਤੈਨੂੰ ਫੋਨ ਨਹੀਂ ਆਇਆ ਵੀ ਬਾਈ ਨੇ ਝੂਠ ਬੋਲਿਆ।
ਸਹੀ ਗੱਲ ਆ ਜੀ।
ਹਾਂ, ਇਹਦੇ 20 ਦਿਨ ਪਏ।
ਤੇ ਮੂੰਹ ਤੋਂ ਡੇਟ ਮੁਤਾਬਕ 20 ਦਿਨ ਪਏ ਆ।
ਹਾਂ,
ਇਹ ਗੱਭਣ ਆ ਵੀਰੇ, ਗੱਭਣ ਤਿਆਰ ਹੀ ਮੰਨ ਲਓ, 20 ਦਿਨ ਪਏ ਆ। ਇਹਦਾ ਸੀਮਨ ਰਿਕਾਰਡ ਜੀ।
ਇਹਦੇ ਵੱਛੀ ਵਾਲਾ ਲੱਗਾ ਕਹਿੰਦੇ ਮਾਲਕਾਂ ਦੇ ਕਹਿਣ ਤੇ ਆਪਾਂ ਵੀ ਵੱਛੀ ਵਾਲਾ ਕਹਿਤਾ, ਤੇ ਅਗਲੇ ਅੱਗੇ ਦੀ ਕਿਸਮਤ।
ਠੀਕ ਆ,
ਮੁੱਲ ਇਹਦਾ ਦੱਸ ਦਿੰਦੇ ਆ, 75,000 ਦੀ ਦੇ ਦੇਵਾਂਗੇ।
ਅੱਜ ਕੱਚੀ ਕੱਚੀ ਤੋੜ ਕੇ ਦਿਖਾ ਦੀ ਵੀਰੇ।
ਹਾਂਜੀ, 25-26 ਕਿਲੋ ਦੁੱਧ ਪਾ ਦੂਗੀ ਆਰਾਮ ਨਾਲ।
ਠੀਕ ਹੈ ਵੀਰੇ, ਚੰਗੀ ਆ ਵੈੜ, ਸੰਭੀ ਪਲੀ ਆ, ਮੂੰਹ ਤੋਂ ਦੋ ਦੰਦ ਬੱਚਾ ਹੀ ਆ। ਡੇਟ ਮੁਤਾਬਕ ਬਾਈ ਦੱਸਦਾ ਕਿ 20 ਦਿਨ ਪਏ ਆ ਜੀ। ਬਾਕੀ
ਬਾਕੀ ਤਿਆਰ ਹੋਈ ਬਹੁਤ ਖੁੱਲੂਗੀ ਯਾਰ, ਹਜੇ ਕੱਚੀ ਆ।
ਸਹੀ ਆ ਕਵਾਲ।
ਇਹਦਾ ਭੁਲੇਖਾ ਲੱਗ ਗਿਆ ਸੀ ਬਾਈ ਦਿਨਾਂ ਦਾ।
ਅੱਛਾ ਜੀ, ਥੋੜਾ 20 ਦਿਨ ਨਹੀਂ ਸੂੰਦੀ ਜੀ।
ਹਾਂ, ਹਜੇ 20 ਦਿਨ ਨਹੀਂ ਸੂੰਦੀ।
ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਆ। ਇਹਦਾ ਕੱਚੀ ਕੱਚੀ ਦਾ ਮੁੱਲ 75,000 ਰੁਪਈਆ, ਉਹਦੇ ਚੋਂ ਮਾਣ ਤਾਣ ਹੋ ਜਾਊਗਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਚਾਰ ਹੀ ਥਣ, ਫੋਟ ਸ਼ਾਂਕ, ਭੋਰਾ ਵੀ ਨਹੀਂ ਜੀ। ਬਾਕੀ ਚੈੱਕ ਕਰ ਸਕਦੇ ਹੋ ਕਰਮ ਵਾਲੀ ਦਾ ਤੁਸੀਂ। 75,000 ਚੋਂ ਮਾਣ ਤਾਣ ਹੋ ਜਾਊਗਾ। ਨਗ ਤੁਹਾਨੂੰ ਚਾਰ ਦਿਖਾਤੇ ਆ ਵੀਰੇ। ਅੱਗੇ 5 ਨੰਬਰ ਵੀਰੇ, ਕ੍ਰੋਸ ਅੰਗ ਆ ਗਿਆ ਇਹ। ਸੂਆ ਕਿੰਨਵਾਂ ਜੀ ਇਹ?
ਇਹ ਸਾਰੀਆਂ ਦੂਜੇ ਦੂਜੇ ਸੂਏ ਹੀ ਆ ਬਾਈ।
ਦੂਜੇ। ਠੀਕ, ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 4 ਮਹੀਨਿਆਂ ਦੀ ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਠੀਕ ਹੈ ਜੀ।
ਹਾਂਜੀ, 4 ਮਹੀਨਿਆਂ ਦੀ ਗੱਭਣ, ਦੁੱਧ ਫਿਰ 14 ਕਿਲੋ ਆ ਬਾਈ, ਐ ਨੂੰ ਕੰਡੇ ਵਾਲਾ 14 ਕਿਲੋ
ਤੇ ਦੁੱਧ ਕਿੰਨਾ ਤਿਆਰ ਆ ਜੀ? ਜੋਕ ਕੇ ਦੇ ਦਾਂਗੇ ਜੀ। ਠੀਕ ਹੈ ਜੀ, ਤੋਰ ਦਿਓ ਵੀਰੇ। ਇਹ ਗਰਮੀਆਂ ਦਾ ਤੋਹਫਾ ਆਪਾਂ ਕਹਿ ਸਕਦੇ ਹਾਂ। ਦੁੱਧ 14 ਕਿਲੋ ਆ ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਕੁਆਲਿਟੀ ਇਹਦੀ ਵੀ ਸਿਰਾ ਹੀ ਆ ਜੀ,
ਬਾਈ। ਆਉਣ ਵਾਲੇ ਸਮੇਂ ਤੇ ਅੱਧੋ ਅੱਧੀ ਵਧਣ ਵਾਲੀਆਂ ਵੜਾ, ਅੱਧੋ ਅੱਧੀ।
ਅੱਧੋ ਅੱਧੀ ਵਧਣ ਵਾਲੀ ਆ, ਸਹੀ ਗੱਲ ਆ।
ਹਾਂਜੀ,
ਬਾਕੀ ਖਰਚਾ ਇਹਨੇ ਆਪਦਾ ਦੁੱਧ ਨਾ ਕੱਢੀ ਜਾਣਾ, ਕਿਉਂਕਿ 14 ਕਿਲੋ ਦੁੱਧ ਬਹੁਤ ਹੁੰਦਾ ਵੀਰੇ, ਉਹ ਵੀ ਤੋਕੜ ਗੱਭਣ ਨੂੰ।
ਵੈੜ ਵਾ ਦੇਖੋ, ਰੁਕਦੀ ਨਹੀਂ ਮਸਾਂ ਲਿਆਂਦੇ।
ਜੇ ਹੁਣ ਹੀ 14-14 ਕਿਲੋ ਆ ਤਾਂ ਸੱਜਰਾਂ ਦਾ ਵੀਰੇ ਦੱਸਣ ਦੀ।
ਮੈਂ ਕਿਹਾ 28 28 29 29 ਕਿਲੋ ਵਾਲੀਆਂ ਗਾਵਾਂ।
ਠੀਕ ਹੈ ਵੀਰੇ, ਚੰਗੇ ਮਿਲਕ ਰਿਕਾਰਡ ਵਾਲੀਆਂ ਹੀ ਆ ਗਾਵਾਂ ਜੀ।
ਹਾਂਜੀ
ਜਿਹਦਾ ਰਿਕਾਰਡ ਤੁਹਾਨੂੰ ਸੀਮਨ ਦਾ ਮਗਰੋਂ ਮਿਲੂਗਾ, ਉਹਦਾ ਬਾਈ ਕਹਿੰਦਾ ਆਪਾਂ ਦੇ ਕੇ ਤੋਰਾਂਗੇ ਜੀ। ਜਿਹਦਾ ਮਗਰੋਂ ਨਹੀਂ ਆਇਆ ਉਹਦਾ ਕੋਈ ਗਾਰੰਟੀ ਨਹੀਂ ਗੀ। ਬਾਕੀ ਥਣਾਂ ਦੀ ਗਾਰੰਟੀ ਹੈ ਸਾਰੇ ਵੈੜਾਂ ਦੀ।
ਹਾਂਜੀ ਹਾਂਜੀ, ਥਣਾਂ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਵੀਰੇ, ਲੈ ਚੱਲਿਓ ਜੀ।
ਚੰਗੀ ਆ ਵੀਰੇ ਵੈੜੇ ਵੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਇਹਦੇ ਵੀ ਨਹੀਂ ਭੋਰਾ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਆ। 5 ਨਗ ਹੋ ਗਿਆ ਵੀਰੇ। ਅੱਗੇ 6 ਨੰਬਰ ਜਰਸੀ, ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ ਜਰਸੀ ਦੀ। ਇਹ ਕਿੰਨੇ ਸਮੇਂ ਦੀ ਗੱਭਣ ਆ ਜੀ?
ਵੀਰੇ ਕੱਲ ਹੀ ਕਰਾਈ ਆ, 4 ਮਹੀਨਿਆਂ ਤੋਂ ਉੱਪਰ ਆ।
ਠੀਕ ਆ ਜੀ,
ਬੰਦਾ ਕਹਿੰਦਾ 3.5 ਮਹੀਨਿਆਂ ਦੀ ਡਾਕਟਰ ਨੇ ਕੀਤੀ, 4 ਮਹੀਨਿਆਂ ਤੋਂ ਉੱਪਰ।
ਠੀਕ ਆ ਜੀ,
12 ਕਿਲੋ ਦੁੱਧ ਦਾ ਥਣ ਦੇਖ ਲਓ, ਸਾਰੀਆਂ ਵਹਿੜਾਂ ਦੇ ਹੱਥ ਦੀ ਚਵਾਈ ਵਾਲੇ ਥਣ ਵਾ, ਟੌਪ ਦੇ ਥਣ ਲੱਗੇ ਹੋਏ ਆ।
ਸਹੀ ਗੱਲ ਹੈ ਜੀ। ਲਓ ਜੀ,
ਇਹਦੇ ਇੱਕ ਥਣ ਤੋਂ ਮਾੜਾ ਜਿਹਾ ਖਿੱਲਰਮਾ ਦੁੱਧ ਜਾਂ ਮਤਲਬ ਫੁਹਾਰਾ ਜਿਹਾ ਬਣ ਕੇ ਹੁੰਦਾ, ਜੋ ਦੱਸਣਾ ਹੁੰਦਾ ਸਹੀ ਆ।
ਫੁਹਾਰਾ ਜਿਹਾ ਬੰਦ। ਠੀਕ ਹੈ,
ਅਗਲਾ ਸੌਦਾ ਕਰਕੇ ਇੱਥੇ ਆਣ ਕੇ ਕਵੇ ਇਹ ਤਾਂ ਫੁਹਾਰਾ ਮਾਰਦੀ, ਪੀਂਦਾ ਬਾਲਟੀ ਜੀ ਆ, ਉਹ ਫੁਹਾਰਾ ਬਸ।
ਠੀਕ ਹੈ, ਅੱਛਾ, ਫੁਹਾਰਾ ਬੰਦਾ, ਦੁੱਧ ਪੂਰਾ।
ਹਾਂ, ਦੁੱਧ ਪੂਰਾ, ਦੁੱਧ ਦਾ ਨਹੀਂ ਕੋਈ ਚੱਕਰ ਹੋਊਗਾ, ਦੁੱਧ ਪੂਰਾ।
ਠੀਕ ਹੈ ਜੀ,
ਉਹ ਕਈਆਂ ਗਾਵਾਂ ਦੇ ਹੁੰਦਾ, ਆਪਾਂ ਦੱਸਣਾ ਬਣਦਾ ਆਪਣਾ ਫਰਜ਼।
ਠੀਕ ਹੈ,
ਵੀਰੇ ਇਹ ਵੈੜ ਹਨਾ ਉਦਾਂ ਤੇ 1.5 ਲੱਖ ਦੀ ਆ ਤਿਆਰ ਹੋ ਕੇ, ਫਾਰਮ ਦੀ ਆ, ਉਹ ਦੇਖ ਲੈ ਟੋਕਨ ਲੱਗਾ, ਫਾਰਮ ਚੋਂ ਆਈ ਹੋਈ ਆ।
ਜਿੱਦੇ ਤਿਆਰ ਹੈ ਜੀ। ਸਹੀ ਗੱਲ ਹੈ ਜੀ।
ਵੈੜ ਦੇ ਸੈਕਸਲ ਸੀਮਨ ਲੱਗਾ ਰੋਮੀਓ ਦਾ, ਜਰਸੀ ਦਾ।
ਰੋਮੀਓ ਦਾ, ਜਰਸੀ ਦਾ। ਠੀਕ ਹੈ ਜੀ,
ਠੀਕ ਆ, ਆਪਾਂ ਪੂਰਾ ਇਹਦਾ ਰਿਕਾਰਡ ਵਾ, ਆਪ ਕਿਹਦੀ ਆ ਉਹ ਮੈਨੂੰ ਚੇਤਾ ਭੁੱਲ ਗਿਆ ਸੀ। ਉਹ ਇਦਾਂ ਨਾ ਵੀਰੇ ਜ਼ਿਆਦੇ ਪਸ਼ੂ ਹੋ ਜਾਂਦੇ ਆ, ਕਈ ਵਾਰੀ ਦਿਮਾਗ ਚੋਂ ਨਿਕਲ ਜਾਂਦਾ ਵਾ।
ਠੀਕ ਹੈ ਜੀ। ਪਤਾ ਨਹੀਂ ਲੱਗਦਾ ਜੀ।
ਹਾਂ, ਤੇ ਆਪਾਂ ਪੂਰੇ ਰਿਕਾਰਡ ਵਾਲੀ, ਬਾਕੀ ਬਾਈਆਂ ਨੂੰ ਦੱਸਦਾ ਹੀ ਆ, ਬਰੀਡ ਫੁੱਲ ਆ।
ਚਮਕ ਦਮਕ ਵਾਲੀ ਹੈ ਜੀ।
ਹਾਂ, ਜਿਹੜੀ ਹੋਣੀ 12 ਕਿਲੋ ਦੇਣ ਡਈ ਆ ਬਾਈ ਜੀ, ਉਹ ਤੈਨੂੰ ਪਤਾ 24-25 ਕਿਲੋ ਵੀ ਇਹਨੇ ਤਿਆਰ ਨੇ ਦੇਤਾ, 4 ਮਹੀਨਿਆਂ ਦੀ ਗੱਭਣ ਵਾ। ਜੇ 12 ਕਿਲੋ ਹੁਣ ਦੇਣ ਡਈ ਆ ਤੇ ਆਰਾਮ ਦੀ ਗੱਲ ਵਾ ਵੀ 28-29 ਕਿਲੋ ਵਾਲੀ ਜਰਸੀ ਹੈਗੀ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਸਹੀ ਗੱਲ ਹੈ। ਇਹ ਵੀ ਤੋਰ ਕੇ ਦਿਖਾ ਦਿਓ ਜੀ, ਨਾਲ ਦੀ ਨਾਲ ਤੋਰ ਦਿਆ ਕਰੋ ਤਾਂ ਕਿ ਵੀਡੀਓ ਆਪਣੀ
ਬਾਕੀ ਭਾਅ ਇਹਨਾਂ ਦੇ ਜਾਇਜ਼ ਹੀ ਹੋਣੇ ਆ।
ਸੀ ਜਮਾ ਜਾਇਜ਼ ਹੋਣੇ ਆ।
ਹਾਂ ਬਿਲਕੁਲ ਜਾਇਜ਼ ਵੀ, ਮਤਲਬ ਅੱਧੋ ਅੱਧੀ ਆਪਾਂ ਘੱਟ ਕਰਾਂਗੇ, ਅੱਧੋ ਅੱਧੀ।
ਠੀਕ ਹੈ ਵੀਰੇ, ਠੀਕ ਹੈ ਜੀ,
ਜੇ ਮਤਲਬ ਇਹ ਹੁਣ ਵੱਛੀ 1.25 ਲੱਖ ਦੀ ਆਰਾਮ ਨਾਲ ਤਿਆਰ ਹੋ ਗਏ।
ਸਹੀ ਗੱਲ ਹੈ ਜੀ। ਚੰਗੀ ਆ ਕੁਆਲਿਟੀ ਬਾਕੀ।
ਜਰਸੀਆਂ ਵੀਰੇ ਬਲਾਦੀਆਂ, ਲੈਗ ਸਕੋਰ ਸਾਰੀਆਂ ਗਾਵਾਂ ਦੇ ਦਿਖਾ ਯਾਰ, ਟੌਪ ਦੇ ਲੈਗ ਸਕੋਰ ਆ।
ਸਹੀ ਗੱਲ, ਕੁਆਲਿਟੀ ਦੇ ਪੱਖ ਤੋਂ ਕੋਈ ਕੱਚ ਨਹੀਂ ਗਾ, ਇਹ ਤਾਂ ਗੱਲ ਕਹਿਣ ਵਾਲੀ ਜਿਹੜੀ ਕਹੀ ਜਾਂਦੀ ਹੁੰਦੀ ਆ।
ਤੈਨੂੰ ਪਤਾ ਆਪਾਂ ਲੈਗ ਸਕੋਰ ਦੇ, ਲੈਗ ਸਕੋਰ ਮੇਨ ਹੁੰਦੀ ਆ ਆਪਣੀ ਗੱਲ।
ਸਹੀ ਗੱਲ ਆ ਜੀ।
ਆ ਦੇਖ ਮੇਰਾ ਵੀਰ ਖੜੀ
ਲਓ ਜੀ, ਕੁਆਲਿਟੀ ਵਾਲਾ ਤਾਂ ਸਿਰਾ ਹੀ ਆ।
ਜਰਸੀ ਦੀ ਕੁਆਲਿਟੀ ਦੇ,
ਲਓ
ਫੁੱਲ ਬਰੀਡ ਆ,
ਮੋੜ ਲਈ ਵੀਰੇ, ਚਮਕ ਦਮਕ ਵਾਲੀ ਵੱਛੀ ਆ, ਕੋਈ ਐ ਨਹੀਂ ਮਾੜੀ ਮੋਟੀ ਚੀਜ਼ ਆ।
ਲੇਵਾ ਵੀ ਦੇ, ਥਣ ਥੁਣ ਐ ਨੂੰ ਵਧੀਆ ਲੱਗਾ। ਹਾਂ,
ਸਹੀ ਗੱਲ ਆ ਜੀ। ਬਾਕੀ ਚਾਰ ਹੀ ਥਣ, ਫੋਟ ਸ਼ਾਂਕ ਟਮਕਣਾ ਜਾਂ ਵੈਸੇ ਮਾੜਾ ਜਿਹਾ।
ਤੈਨੂੰ ਪਤਾ ਮੈਂ ਤਾਂ ਪਾਣੀ ਵੀ ਨਹੀਂ ਮਾਰਿਆ ਉੱਤੇ, ਤੂੰ ਆਹ ਆਇਆ ਹਜੇ ਆਈ ਆ ਆਪਣੇ
ਇਹ ਤਾਂ ਸਹੀ ਗੱਲ ਆ ਜੀ। ਇਹਦਾ ਨਵਾਤੀ ਧਵਾਤੀ ਨੇ ਇੱਕ ਵੈਸੇ ਹੀ ਆ ਮਾੜਾ ਜਿਹਾ ਟਮਕਣਾ ਜਿਹਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਡਿਮਾਂਡ ਇਹਦੀ ਵੀ ਫੋਨ ਤੇ ਆ। ਨਗ ਹੋ ਗਏ ਆਪਣੇ 3 ਤੇ 3 6 ਹੋ ਗਏ।
ਫੋਨ ਤੇ।
7 ਨੰਬਰ ਜੀ, ਇਹ ਖੜੀ ਰਹਿਣ ਦਿਓ, ਵੀਡੀਓ ਬਾਹਲੀ ਲੰਬੀ ਹੋ ਜੂਗੀ। ਕਿੰਨੇ ਸਮੇਂ ਦੀ ਗੱਭਣ ਆ ਜੀ?
ਵੀਰੇ ਛੇਵਾਂ ਲੱਗ ਗਿਆ ਇਹਨੂੰ, 6.5 ਮਹੀਨੇ, 5.5 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ। ਦੁੱਧ ਕਿ? ਠੀਕ ਹੈ ਜੀ।
ਦੁੱਧ ਇਹਦੇ ਥੱਲੇ ਵੀ 14 ਕਿਲੋ।
ਇਹਦਾ ਥੱਲੇ ਵੀ 14 ਕਿਲੋ ਆ। ਠੀਕ ਹੈ ਜੀ।
ਹਾਂ, ਇਹਦੇ ਥੱਲੇ ਵੀ 14 ਕਿਲੋ ਆ।
ਤੇ ਅੱਗੇ ਵੀਰੇ ਜਰਸੀ ਰਹਿ ਗਈ, ਵੱਡੀ ਜਰਸੀ ਸੂਆ ਕੇ, ਇਹ ਕਿੰਨਵੇਂ ਹਫ਼ਤੇ ਗੱਭਣ?
ਇਹ ਵੀਰੇ ਡਰਾਈ ਆ, 31 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ। ਵੱਡੀ ਬਹੁਤ ਹੈ ਜੀ ਬੈੜ।
ਹਾਂ, 9 ਕੁਇੰਟਲ ਦੀ ਵੈੜ ਆ, 31 ਕਿਲੋ ਦੁੱਧ ਦਿੱਤਾ ਇਹਨੇ। ਤੇ ਜਿਹੋ ਜਿਹਾ ਭਾਵ ਆ, ਇਹ ਤੋਹਫੇ ਹੀ ਆ ਅੱਜ ਵੀ, ਮਤਲਬ ਬੰਦਾ ਇਹਦੇ ਵੀਰੇ 8ਵਾਂ ਲੱਗਾ ਹੋਇਆ।
ਠੀਕ ਹੈ ਜੀ, ਠੀਕ ਹੈ, ਕਿੰਨੇ ਸਮੇਂ ਦੀ ਗੱਭਣ?
ਹਾਂ, ਡਰਾਈ ਆ।
ਅੱਠਵਾਂ ਲੱਗਿਆ, ਜਾਣੀ ਉਹ ਸਾਂਭਣ ਵਾਲੀ ਚੀਜ਼ ਹੀ ਆ।
ਹਾਂ, ਤੇ ਜਿਹੜੇ ਭਾ ਡਬਲ ਰੁਪਈਆਂ ਦੀਆਂ ਗਾਵਾਂ, ਜਿਹੜੇ ਹਿਸਾਬ ਨਾਲ ਭਾ ਮੰਗੂਗਾ, ਸਮਝ ਲਓ ਅੱਧੇ ਅੱਧੀ ਛੱਡ ਕੇ ਇਹਨਾਂ ਨੂੰ ਦੇਣੇ ਆ।
ਠੀਕ ਹੈ ਵੀਰੇ। ਤੇ ਐਂਡ ਤੇ ਰਹਿ ਗਿਆ ਆਪਣਾ ਸੂਆ ਸਵਾਇਆ ਨਗ ਵੀਰੇ, ਇਹਦਾ ਸੂਆ ਕਿੰਨਵਾਂ ਸੂਈ ਹੈ ਜੀ ਇਹ?
ਵੀਰੇ ਪਹਿਲਾ ਸੂਈ ਆ, ਚੌਕ ਦੇ ਚੱਕ ਦੀ ਆ।
ਠੀਕ ਹੈ ਜੀ, ਇਹ ਕ੍ਰੋਸ ਅੰਗ ਆ ਜਾਂਦਾ।
ਹਾਂ, ਜਰਸੀ ਕ੍ਰੋਸ ਆ।
ਬੱਚਾ ਕੀ ਹੈ ਜੀ?
ਹਾਂ, ਬੱਚਾ ਉਹ ਵੱਛੀ ਆ।
ਵੱਛੀ ਹੈ ਜੀ ਮਗਰ।
ਤੇ ਆਹ ਦੇਖ ਲਾ ਮੇਰਾ ਵੀਰ, ਤਾਜੀ ਸੂਈ ਆ ਜੇ ਆ, ਗੰਦ ਗੁੰਦ ਜਿਹਾ ਸਰਦੀ ਆ।
ਜੇਰ ਡਨ ਆ ਜੀ।
ਹਾਂ, ਅੱਜ ਦੂਜਾ ਦਿਨ ਆ। ਜੇਰ ਜੂਰ ਦੀ ਵੀਡੀਓ ਆਪਣੇ ਕੋਲ ਹੈਗੀ।
ਠੀਕ ਹੈ ਜੀ। ਕਿੰਨਾ ਬੋਲਾ ਤਿਆਰ ਆ?
ਵੀਰੇ 20 ਕਿਲੋ ਤੋਂ ਸਟਾਰਟਿੰਗ ਹੋਊਗੀ, 23-24 ਕਿਲੋ ਦੇ ਦੂਗੀ।
20 ਕਿਲੋ ਜੋਕ ਕੇ ਦੇ ਦਾਂਗੇ।
ਹਾਂ, ਨਹੀਂ, ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਚੋ ਕੇ ਜਾਵੇ।
ਠੀਕ ਹੈ ਵੀਰੇ।
ਹਾਂ, ਥਣਾਂ ਦੀ ਦੇ ਲਾ, ਹੱਥ ਦੀ ਚਵਾਈ ਵਾਲੇ ਆ।
ਥਣਾਂ ਦੀ ਡਨ ਆ ਜੀ।
ਆ ਥਣਾ ਤੇ ਮਾਰ ਦੇ ਮਾੜਾ ਕੈਮਰਾ।
ਬਾਕੀ ਟੌਪ ਦਾ ਥਣ ਲੱਗਿਆ। ਲਓ ਕਰੋ ਜੀ ਚੈੱਕ। ਇਹ ਤੋਰਦੀ ਵੀਰੇ।
ਪਰੇ
ਤਾਜੀ ਸੂਈ ਆ, ਬੱਚਾ ਮਗਰ ਬੱਚਾ ਜੀ, ਬਸ ਸੌਰੀ ਬੱਚੀ ਆ, ਬੱਚੀ।
ਇਧਰੋਂ ਮਾਰ ਮੇਰਾ ਵੇ। ਨਹੀਂ ਨਹੀਂ, ਵੱਛੀ ਆ ਰੋਮੀਓ ਦੀ। ਇੱਧਰ ਦੀ ਦੇਖੀ ਥਾਣਾ, ਅਗਲਾ ਕਹਿ ਦਿੰਦਾ ਥਣ ਹੱਥ ਦੀ ਚਵਾਈ ਵਾਲੇ, ਬਿਲਕੁਲ ਹੱਥ ਦੀ ਚਵਾਈ।
ਠੀਕ ਆ, ਰੋਮੀਓ ਜੀ। ਕਰੋ, ਟੌਪ ਦਾ ਲੱਗਿਆ ਵਾ ਜਮਾ ਥਣ ਜੀ। ਕੁਆਲਿਟੀ ਬਹੁਤ ਆ ਜੀ, ਕਰ ਲਓ ਚੈੱਕ। ਬਾਕੀ ਗਰਮੀਆਂ ਦਾ ਤੋਹਫਾ, 20 ਕਿਲੋ ਬੋਲੇ ਤੋਂ ਬਾਈ ਦੱਸਦਾ ਸਟਾਰਟਿੰਗ ਆ। ਮੇਰੇ ਘਰੇ ਬਾਈ ਕਹਿੰਦਾ ਕੋਈ ਵੀ ਵੀਰ ਚਵਾਈ ਕਰ ਸਕਦਾ। ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਹੈ। ਜੇਰ ਪ੍ਰੋਪਰ ਡਨ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ਾਂਕ ਭੂਰਾ ਵੀ ਨਹੀਂ, ਰੰਗ ਪ੍ਰਿੰਟ ਪੂਰਾ ਚੰਗਾ ਜੀ।
ਥੋੜਾ ਕੈਮਰੇ ਤੋਂ ਡਰਦੀ ਆ।
ਤੇ ਡਿਮਾਂਡ ਇਹਦੀ ਵੀ ਫੋਨ ਤੇ ਜੀ।
ਇਹਦਾ ਵੀਰੇ 70,000 ਰੁਪਇਆ ਮੁੱਲ ਆ, ਤੇ ਵਿੱਚੋਂ ਮਾਣ ਤਾਣ ਕਰਾਂਗੇ।
ਠੀਕ ਹੈ ਜੀ,
ਰੋਮੀਓ ਦੇ ਟੀਕੇ ਦੀ ਵੱਛੀ। ਇੱਧਰ ਸਾਡੇ ਨਾ ਰੋਮੀਓ ਦੇ ਜੈਗੀ ਚੱਲਦੇ ਆ, ਉਹ ਸਾਰੇ ਉਹੀ ਲਾਉਂਦੇ।
ਠੀਕ ਹੈ,
ਇਹ ਵੀ ਫਾਰਮ ਚੋਂ ਆਈ ਹੋਈ ਆ, ਦੇਖ ਲਾ ਕੀ ਕਰਨ ਡਈ ਆ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ,
ਖੁੱਲੀ ਸੀਗੀ ਹੈ ਤੇ ਕ੍ਰਾਸ ਪੰਨ ਚ ਆ, ਜਰਸੀ ਜਰਸੀ HF cross ਆ। ਇਹਨੂੰ ਆਪਾਂ ਜਰਸੀ ਨਹੀਂ ਮੰਨ ਸਕਦੇ।
ਕ੍ਰੋਸ ਆ ਥੋੜਾ ਜਿਹਾ। ਠੀਕ ਹੈ ਜੀ,
ਕਹਿ ਇਹਨੂੰ ਆਮ ਬੰਦੇ ਕੋ ਹੁੰਦੀ, ਉਹਨੇ ਕਹਿਣਾ ਸੀ ਜਰਸੀ ਆ।
ਠੀਕ ਹੈ ਜੀ, ਸਹੀ ਗੱਲ ਹੈ।
ਵੱਛੀ ਬਹੁਤ ਵਧੀਆ ਦਿੱਤੀ ਇਹਨੇ ਜਰਸੀ ਦੀ।
ਵੱਛੀ ਮਗਰ ਹੈਗੀ ਆ ਜੀ ਰੋਮੀਓ ਬੁੱਲ ਦੀ, ਬਾਕੀ
7 ਕਿਲੋ 8 ਕਿਲੋ ਬੋਲਾ ਚੋਇਆ ਸਵੇਰੇ ਮੈਂ।
ਪਹਿਲੀ ਚ ਆ, ਸੌਰੀ ਤੜਕੇ ਵਾਲੀ ਚ।
ਹਾਂ, ਕਿਉਂਕਿ ਵੈੜ ਆ ਨਾ ਡਿੰਗਣ ਲੱਗ ਪੈਂਦੀ ਆ ਜੀ।
ਠੀਕ ਹੈ ਜੀ,
ਹਾਂ, ਤੇ ਤੂੰ ਲੇਟ ਆਉਣਾ ਸੀ ਬਾਈ, ਫੇਰ ਆਪਾਂ ਇੰਨਾ ਚਿਰ ਡੱਕ ਨਹੀਂ ਸਕਦੇ ਵੈੜ ਨੂੰ।
ਇਹ ਔਖਾ ਹੋ ਜਾਂਦਾ, ਇਹਦਾ ਰੋਕੀ ਨਹੀਂ ਜਾ ਸਕਦੀ। ਸਹੀ ਗੱਲ ਹੈ ਜੀ।
ਹਾਂ।
ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।